ਸੋਨੀਆ ਗਾਂਧੀ ਜੀ ਦਾ, ਪ੍ਰਿਯੰਕਾ ਦਾ। That's why ਲੋਕਾਂ ਨੂੰ ਬਹੁਤ ਵੱਡੀ ਇੱਕ ਆਸ ਹੈ। ਸੋ ਇੱਕ ਵਾਰ ਫੇਰ ਸਿੰਗਲਾ ਸਾਹਿਬ, ਬਹੁਤ ਬਹੁਤ ਵਧਾਈ ਔਰ ਤੁਹਾਨੂੰ ਸਾਰਿਆਂ ਨੂੰ, ਤੁਸੀਂ ਵੀ ਬਹੁਤ ਸੋਹਣੇ ਪਿਆਰ ਸਤਿਕਾਰ ਨਾਲ ਆਏ ਹੋ। ਮੇਰਾ ਖਿਆਲ mansa ਦਾ ਕੋਈ ਪਿੰਡ ਜਾਂ ਕੋਈ ਸ਼ਹਿਰ ਨਹੀਂ ਜਿੱਥੋਂ ਤੁਸੀਂ ਨਾ ਆਏ ਹੋ। ਮੈਂ ਦੇਖ ਰਿਹਾ ਸੀ ਬਾਹਰ, ਕਿਉਂਕਿ 300-400 ਗੱਡੀ ਖੜੀ ਹੈ, ਟ੍ਰੈਫਿਕ ਜਾਮ ਸੀ। ਤੇ ਪਹਿਲਾਂ ਤਾਂ ਮੈਨੂੰ ਆਇਆ ਸੀ ਚਲੋ ਵਿਕਰਮ ਆ ਗਿਆ, ਪਰ ਕੁਲਵੰਤ ਨੂੰ ਮੈਂ ਫਿਰ ਫੋਨ ਕਰਕੇ ਪੁੱਛਿਆ, ਇਹ ਕਹਿੰਦਾ ਨਹੀਂ ਜੀ। ਮੈਂ ਕਿਹਾ ਚਲੋ ਬਾਹਰ ਰਸ਼ ਬਹੁਤ ਜ਼ਿਆਦਾ ਫਿਰ। ਸੋ ਬਹੁਤ ਬਹੁਤ ਵਧੀਆ ਦਿਨ ਹੈ, ਕਿਉਂਕਿ ਸਾਡੀ ਪਾਰਟੀ ਨੇ ਜੋ ਤਾਜਪੋਸ਼ੀ ਦਾ ਪ੍ਰੋਗਰਾਮ ਅੱਜ ਆਪਾਂ ਕੀਤਾ ਹੈ, ਸਿੰਗਲਾ ਸਾਹਿਬ ਨੂੰ, ਕੁਲਵੰਤ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਹੈ। ਮੈਂ ਆਪਣੇ ਸਮੁੱਚੇ ਸਾਡੀ ਪਾਰਟੀ ਦੀ ਲੀਡਰਸ਼ਿਪ, ਸਾਡੇ ਦਰਮਿਆਨ ਆਲ ਇੰਡੀਆ Congress ਕਮੇਟੀ ਦੇ ਸੈਕਟਰੀ ਮੈਡਮ ਹੀਨਾ ਜੀ ਆਏ ਹੈ, ਸਾਡੇ ਕੈਪਟਨ ਸੰਦੀਪ ਸੰਧੂ ਜੀ ਆਏ ਹੈ ਜੋ ਪੰਜਾਬ ਦੇ ਇੰਚਾਰਜ ਨੇ। ਸਾਰੀ ਲੀਡਰਸ਼ਿਪ ਬੈਠੀ ਹੈ ਸਟੇਜ ਤੇ ਔਰ ਸਾਡੇ ਸਾਰੇ ਜਿੰਨੇ ਵੀ ਸਾਰੇ ਜ਼ਿਲ੍ਹਾ mansa ਤੋਂ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਭਰਾ, ਪਾਰਟੀ ਦੀ ਲੀਡਰਸ਼ਿਪ, ਵਰਕਰ ਸਾਹਿਬਾਨ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Congress ਪਾਰਟੀ ਰੀੜ੍ਹ ਦੀ ਹੱਡੀ, ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਪੰਚ ਸਰਪੰਚ, ਸਭ ਤੋਂ ਪਹਿਲਾਂ ਫਤਿਹ ਬੁਲਾਉਣਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਵੱਡਾ ਦਿਨ ਹੈ ਅੱਜ। ਅਸੀਂ ਰਾਹੁਲ ਗਾਂਧੀ ਜੀ ਦੇ ਸੁਪਨੇ ਮੁਤਾਬਕ ਪਾਰਟੀ ਦੇ ਅੰਦਰਲਾ ਲੋਕਤੰਤਰ ਬਹਾਲ ਕਰਨ ਦੇ ਲਈ ਸਾਡੇ ਛੋਟੇ ਵੀਰ ਸਿੰਗਲਾ ਸਾਹਿਬ ਨੂੰ ਅੱਜ ਤਾਜਪੋਸ਼ੀ ਤੇ ਸਾਰੇ ਪਹੁੰਚੇ ਆ। ਪਰੰਤੂ ਇਹਦੇ ਨਾਲ ਹੀ ਮੈਂ ਆਪਣੇ ਭਰਾਵਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਇਹ ਤਾਜਪੋਸ਼ੀ ਦਾ ਮਤਲਬ ਇਹ ਨਹੀਂ ਹੈ ਕਿ ਮਾਈਕਲ ਪਹਿਲਾਂ ਪੂਰਾ ਵਧੀਆ ਕੰਮ ਨਹੀਂ ਕਰਦਾ, ਸਿੰਗਲਾ ਜੀ ਕਰਨ। ਪਰੰਤੂ ਸਾਡਾ ਇੱਕ ਬੜਾ ਵੱਡਾ ਪਰਿਵਾਰ ਹੈ। 2 ਸਾਲ ਇਹਨਾਂ ਨੇ ਕੀਤਾ, 2 ਸਾਲ ਉਹਨਾਂ ਨੇ ਕੀਤਾ, ਅਗਲੇ ਸਾਲ ਕੋਈ ਹੋਰ ਕਰੂਗਾ। ਇਹ ਇੱਕ ਵਧੀਆ ਸਿਸਟਮ ਚਲਾਉਣ ਦੇ ਲਈ ਹਰ ਇੱਕ ਵਰਕਰ ਨੂੰ ਛੋਟੇ-ਛੋਟੇ ਮੌਕੇ ਦੇਣਾ, ਇਹ ਪਾਰਟੀ ਦੀ ਅੰਦਰੋਂ ਕੋਸ਼ਿਸ਼ ਹੈ। ਸਾਰਿਆਂ ਨੇ ਵਧੀਆ ਕੰਮ ਕੀਤਾ ਤੇ ਸਾਰੇ ਅੱਗੇ ਵੀ ਆਉਣ ਵਾਲੇ ਵਧੀਆ ਕੰਮ ਕਰਦੇ ਰਹਿਣਗੇ। ਪਰੰਤੂ ਮੈਂ ਸੰਧੂ ਸਾਹਿਬ ਜੀ ਇੱਕ ਤੁਹਾਡੇ ਧਿਆਨ 'ਚ ਗੱਲ ਲਿਆਉਣੀ ਚਾਹੁੰਦਾ, ਕਿਉਂਕਿ ਜਿਹੜੀ ਗੱਲ ਰਾਹੁਲ ਗਾਂਧੀ ਜੀ ਤੋਂ ਦਿੱਲੀ ਤੋਂ ਤੁਰਦੀ ਹੈ, ਉਹ ਕਿਤੇ ਨਾ ਕਿਤੇ ਲਾਗੂ ਹੁੰਦੀ ਹੁੰਦੀ ਜਦੋਂ ਤੱਕ ਇੱਥੇ ਪਹੁੰਚਦੀ ਹੈ, ਉਹ ਚੇਂਜ ਹੋ ਜਾਂਦੀ ਹੈ। ਜੇਕਰ ਮਕਸਦ ਉਹੀ ਰਹੇ ਜੋ ਰਾਹੁਲ ਜੀ ਨੇ ਸੋਚ ਕੇ ਗੱਲ, ਜਿੱਦਾਂ ਅਸੀਂ ਜ਼ਿਲ੍ਹਾ ਆਪਣਾ ਪ੍ਰਧਾਨਾਂ ਦੀ ਚੋਣ ਦਾ ਲੈ ਲਓ ਜਾਂ ਕੋਈ ਹੁਣ ਅੱਗੇ ਯੂਥ ਦੀਆਂ ਚੋਣਾਂ ਆਉਂਦੀਆਂ ਨੇ, ਇਹ ਕਰੀਆਂ ਤਾਂ ਇਸ ਕਰਕੇ ਜਾਂਦੀਆਂ ਨੇ ਵੀ ਸਾਡੀ ਜਿਹੜੀ ਪਾਰਟੀ ਆ ਉਹ ਮੈਰਿਟ ਦੇ ਹਿਸਾਬ ਦੇ ਨਾਲ ਉਹੀ ਬੱਚੇ ਅੱਗੇ ਆਉਣ ਜਿਹੜੇ ਪਾਰਟੀ ਲਈ ਕੰਮ ਕਰਦੇ ਨੇ। ਪਰੰਤੂ ਹੁੰਦਾ ਕੀ ਹੈ, ਥੱਲੇ ਆ ਕੇ ਅਸੀਂ ਵੰਡ ਜਾਂਦੇ ਹਾਂ। ਹੁਣ ਯੂਥ ਦੇ ਵਿੱਚ ਖੜੇ ਆ, ਕਿਹਨੂੰ ਕਹਿ ਦਾਂਗੇ ਮੇਰਾ, ਕਿਹਨੂੰ ਕਹਿ ਦਾਂਗੇ ਦੂਜੇ ਦਾ, ਆਹ ਤਾਂ ਮੈਂ ਇਕੱਲੇ ਖੜਾ ਕੀਤਾ ਤਾਂ ਹੁਣ ਉਹਨੂੰ ਜਿਤਾਉਣਾ। ਇਹ ਚੀਜ਼ ਕਿਤੇ ਨਾ ਕਿਤੇ ਸਾਡੀ ਪਾਰਟੀ ਦਾ ਨੁਕਸਾਨ ਕਰ ਜਾਂਦੀ ਹੈ। ਸਾਨੂੰ ਇਸ ਚੀਜ਼ ਤੋਂ ਬਚਣਾ ਹੋਏਗਾ। ਜੇ ਅਸੀਂ ਲੋਕਤੰਤਰ ਬਹਾਲ ਕਰਨ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਆਪਦੀ ਅੰਦਰਲੀ ਵਿਚਾਰਧਾਰਾ ਵੀ ਥੋੜੀ ਉੱਚੀ ਰੱਖਣੀ ਪਵੇਗੀ। ਫਿਰ ਅਸੀਂ ਲੋਕ ਧੜਿਆਂ ਦੇ ਵਿੱਚ ਨਾ ਵੰਡੇ ਜਾਈਏ, ਅਸੀਂ ਆਹ ਖੜਾ ਕਰੀਏ, ਅਸੀਂ ਆਹ ਖੜਾ ਕਰੀਏ। ਇਹ ਸਾਰਿਆਂ ਨੂੰ ਰਲ ਮਿਲ ਕੇ ਹੀ ਸਾਰੇ ਉਹਨਾਂ ਲੋਕ, ਇਹ ਕਿਉਂਕਿ ਬੱਚੇ ਨੇ, ਇਹਨਾਂ ਨੇ ਬੜਾ ਲੰਬਾ ਸਮਾਂ ਹਾਲੇ ਪਾਰਟੀ ਦੇ ਵਿੱਚ ਕੰਮ ਕਰਨਾ ਹੈ। ਤਾਂ ਜੇ ਅਸੀਂ ਇਸ ਤਰੀਕੇ ਦੇ ਨਾਲ ਚੁਣਾਂਗੇ ਕਿ ਉਹਨਾਂ ਨੂੰ ਇਹ ਨਾ ਪਤਾ ਲੱਗੇ ਤੇਰੇ ਮੇਰੇ ਵਾਲੀ ਉਹਨਾਂ ਦੀ ਪ੍ਰਵਿਰਤੀ ਉਹਨਾਂ ਦੇ ਦਿਮਾਗ ਤੇ ਭਾਰੂ ਨਾ ਹੋਵੇ, ਤਾਂ ਉਹ ਚੀਜ਼ ਦੇ ਆਉਣ ਵਾਲੇ ਸਮੇਂ 'ਚ ਪਾਰਟੀ ਲਈ ਬਹੁਤ ਵਧੀਆ ਰਿਜ਼ਲਟ ਮਿਲਣਗੇ। ਨਾਲੇ ਜਿਹੜਾ ਹੁਣ ਸਮਾਂ ਖਾਸ ਕਰਕੇ ਹੁਣ ਅਸੀਂ ਬਿਲਕੁਲ ਸਤਾਈ ਦੀ ਦਹਲੀਜ਼ ਤੇ ਬੈਠੇ ਹਾਂ। ਜੇਕਰ ਜਿਹੜੀਆਂ ਅਸੀਂ ਵੰਡੀਆਂ ਹੁਣ ਪਾਵਾਂਗੇ, ਉਹ ਤਾਂ ਸਾਨੂੰ ਕਿਤੇ ਨਾ ਕਿਤੇ ਭਰਨੀਆਂ ਪੈਣਗੀਆਂ ਜਾ ਕੇ। ਤਾਂ ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਿੰਗਲਾ ਸਾਹਿਬ ਲੱਗੇ ਨੇ, ਕੌਣ ਪਰਸਨ ਨੇ, ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ ਤੇ ਸਿੱਖਾਂ ਨਾਲ ਵੀ ਚੰਗਾ ਪਿਆਰ ਹੈ, ਤਾਂ ਸਾਰੇ ਹੀ ਕਮਿਊਨਿਟੀ ਨੂੰ ਨਾਲ ਲੈ ਕੇ ਚੱਲਣਗੇ। ਤੇ ਮੈਂ ਇਹਨਾਂ ਦੇ ਫਿਊਚਰ ਭਵਿੱਖ ਦੀ ਜਿਹੜੀ ਅੱਗੇ ਕਾਮਨਾ ਕਰਦਾ। ਫਿਰ ਵੀ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਇਹਨੂੰ ਨਾਲ ਦੀ ਨਾਲ ਵਧਾਈ ਵੀ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।